ਜਿੱਥੇ ਸਮੁੱਚੇ ਦੇਸ਼ ਭਰ ਵਿੱਚ ਹੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਸ਼ਹੀਦੀ ਦਿਹਾੜੇ ਨੂੰ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਇਸੇ ਹੀ ਤਰ੍ਹਾਂ ਫਗਵਾੜਾ ਦੇ ਰਾਸ਼ਟਰੀ ਮਾਰਗ ਤੇ ਸਥਿਤ ਪਿੰਡ ਚਹੇੜੂ ਨੂੰ ਵਿਕਾਸ ਦੀਆਂ ਲੀਹਾਂ ਤੇ ਲਿਜਾਣ ਵਾਲੇ ਮੌਜੂਦਾ ਸਰਪੰਚ ਸਰਦਾਰ ਸਰਵਣ ਸਿੰਘ ਦਿਓ ਨੇ ਸ਼ਹੀਦਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਸ਼ਰਧਾਂਜਲੀ ਭੇਂਟ ਕੀਤੀ। ਇਸ ਮੌਕੇ ਤੇ ਗੱਲਬਾਤ ਕਰਦਿਆਂ ਸਰਦਾਰ ਸਰਵਣ ਸਿੰਘ ਦਿਓ ਨੇ ਕਿਹਾ ਕਿ ਅੱਜ ਸ਼ਹੀਦਾਂ ਦੀ ਕੁਰਬਾਨੀ ਸਦਕਾ ਹੀ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡ। ਜੀ ਸਰਪੰਚ ਸਾਹਿਬ, ਅੱਜ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਉਹਨਾਂ ਦੀ ਸ਼ਹੀਦੀ ਬੇਮਿਸਾਲ ਸੀ, ਉਹਨਾਂ ਕਰਕੇ ਆਪਾਂ ਆਜ਼ਾਦ ਹੋਏ ਹਾਂ। ਔਰ ਮੈਨੂੰ ਸਭ ਤੋਂ ਖੁਸ਼ੀ ਇਹ ਹੈ ਕਿ ਇਹਨੂੰ ਸਰਕਾਰੀ ਛੁੱਟੀ ਮਾਨ ਸਾਹਿਬ ਨੇ, ਭਗਵੰਤ ਸਿੰਘ ਮਾਨ ਨੇ, ਸਾਡੇ ਮੁੱਖ ਸੀ ਐਮ ਸਾਹਿਬ ਨੇ ਬਣਾਤੀ ਆ, ਪੱਕੀ ਰਹਿ ਗਈ।
ਸਰਕਾਰ ਵੱਲੋਂ ਵਿਧਾਨ ਸਭਾ 'ਚ ਇਹ ਵੀ ਮਤਾ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ, ਮਹਾਰਾਜਾ ਰਣਜੀਤ ਸਿੰਘ ਔਰ ਸ਼ਹੀਦ ਆਜਮ ਭਗਤ ਸਿੰਘ ਜੀ ਦਾ ਬੁੱਤ ਲਗਾਏ ਜਾਣਗੇ। ਤੁਹਾਡੀ ਕੀ ਪ੍ਰਤੀਕਿਰਿਆ ਹੈ?
ਇਹ ਬਹੁਤ ਵਧੀਆ ਕੰਮ ਕੀਤਾ ਜੀ ਉਹਨੇ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਆ। ਆਈ ਸਲੂਟ ਭਗਵੰਤ ਮਾਨ, ਉਹਨੇ ਜਿਹੜਾ ਕੰਮ ਕੀਤਾ ਜੀ।
ਔਰ ਸਰਕਾਰ ਵੱਲੋਂ ਟਰਾਂਸਪੋਰਟ ਦੇ ਵਿੱਚ ਜਿਵੇਂ ਮਹਿਲਾਵਾਂ ਵਾਸਤੇ ਫ੍ਰੀ ਬੱਸ ਜਿਹੜੀ ਸੀਗੀ, ਉਹ ਕਿਰਾਇਆ ਫ੍ਰੀ ਸੀਗਾ ਤੇ ਸਰਕਾਰ ਨੇ ਉਹਨੂੰ ਜਾਰੀ ਰੱਖਿਆ ਆ ਉਸ ਕਦਮ ਨੂੰ, ਤੇ ਤੁਹਾਡਾ ਕੀ ਕਹਿਣਾ ਜੀ?
ਇਹ ਵੀ ਬਹੁਤ ਵਧੀਆ ਗੱਲ ਹੈ ਜੀ। ਜੇ ਉਹ ਚਾਹੁੰਦੇ ਤਾਂ ਬਦਲ ਸਕਦੇ ਸੀ, ਲੇਕਿਨ ਉਹਨੇ ਨਹੀਂ ਬਦਲਿਆ, ਉਹਨੇ ਬਰਕਰਾਰ ਰੱਖਿਆ। ਇਹ ਇਹ ਵੀ ਬਹੁਤ ਵਧੀਆ ਕਦਮ ਹੈ।
ਸਰਕਾਰ ਨੂੰ ਤੁਹਾਡੇ ਵੱਲੋਂ ਕੋਈ ਮੰਗ ਹੈ ਕਿ ਜਿਹੜੇ ਪੰਜਾਬ ਦੇ ਨੌਜਵਾਨਾਂ ਵਾਸਤੇ ਜਾਂ ਪਿੰਡਾਂ ਦੀਆਂ ਪੰਚਾਇਤਾਂ ਵਾਸਤੇ ਕੋਈ ਮੰਗ ਹੈ ਤੁਹਾਡੀ?
ਦੇਖੋ ਜੀ, ਹਾਲੇ ਛੇ ਕੁ ਮਹੀਨੇ ਚੱਲਣੀ ਚਾਹੀਦੀ ਇੱਦਾਂ ਸਰਕਾਰ, ਫਿਰ ਕੋਈ ਲੋੜ ਪਈ ਤਾਂ ਦੱਸ- ਅਸੀਂ ਕ- ਮੰਗਾਂਗੇ ਜ਼ਰੂਰ, ਪਰ ਹਾਲੇ ਉਹਨਾਂ ਨੂੰ ਟਾਈਮ ਦੇਣਾ ਚਾਹੀਦਾ। ਉਹ ਹਜੇ ਤਾਂ ਮਹੀਨਾ ਵੀ ਨਹੀਂ ਹੋਇਆ ਉਹਨਾਂ ਨੂੰ, ਇੱਕ ਹਫ਼ਤਾ ਹੋਇਆ ਹਾਲੇ।
ਜੀ, ਬਹੁਤ ਬਹੁਤ ਧੰਨਵਾਦ।
Thank you.